ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨਾਲ ਜੁੜੇ ਆਗੂਆਂ ਦੀ, ਤੇ ਮੈਂ ਕਹਿਣਾ ਇੱਕ ਬੇਨਤੀ ਕਰਦਾਂਗਾ, ਵੀਡੀਓ ਨੂੰ ਥੋੜ੍ਹੀ ਜਿਹੀ ਧਿਆਨ ਦੇ ਨਾਲ ਜ਼ਰੂਰ ਸੁਣਨਾ, 5 ਕੁ ਮਿੰਟ ਕੱਢਣੇ ਆ ਸਿਰਫ। ਕਹਿੰਦੇ ਹੁੰਦੇ ਨੇ ਪ੍ਰਮਾਤਮਾ ਬਲਵਾਨ ਬੜਾ, ਕੁਦਰਤ ਬਲਵਾਨ ਬੜੀ ਆ, ਕੁਦਰਤ ਦੇ ਨਿਯਮ, ਜੋ ਬੰਦਾ ਤੁਹਾਡੇ ਪੈਰਾਂ ਦੇ ਵਿੱਚ ਅੱਜ ਕਿੱਲ ਵਸਾਉਂਦਾ, ਜੇ ਤੁਹਾਡੇ ਅੱਜ ਗੋਲੀਆਂ ਮਾਰਦਾ ਜਾਂ ਤੁਹਾਡੇ ਉੱਪਰ ਜ਼ੁਲਮ ਕਰਦਾ, ਤੇ ਉਹ ਬੰਦੇ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ, ਕਹਿਣ ਤੋਂ ਭਾਵ ਕਿ ਚਾਹੇ ਉਹਨੂੰ ਸਾਲ ਲੱਗ ਜਾਣ, ਮਹੀਨੇ ਲੱਗ ਜਾਣ, ਉਹਨੂੰ ਭੁਗਤਣਾ ਜ਼ਰੂਰ ਪੈਂਦਾ। ਕਰਦਾ ਕੋਈ ਆ, ਭੁਗਤਦਾ ਕੋਈ ਆ। ਪਰ ਅੱਜ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਬੀਜੇਪੀ ਵੱਲੋਂ ਕਿਸਾਨਾਂ ਦੇ ਰਾਹ ਦੇ ਵਿੱਚ ਕਿੱਲ ਗੱਡੇ ਗਏ ਸੀ, ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸੀ, ਕਿਸਾਨਾਂ ਤੇ ਲਾਠੀ ਚਾਰਜ, ਕਿਸਾਨਾਂ ਤੇ ਗੰਦੇ ਪਾਣੀ ਦੀਆਂ ਬੌਛਾੜਾਂ ਕੀਤੀਆਂ ਗਈਆਂ ਸੀ ਭਾਜਪਾ ਵੱਲੋਂ, ਖੱਟੜ ਸਰਕਾਰ ਵੱਲੋਂ, ਮੋਦੀ ਵੱਲੋਂ। ਪਰ ਹੁਣ ਪੰਜਾਬ ਦੇ ਵਿੱਚ ਉਹਨਾਂ ਦੇ ਜਿਹੜੇ ਨੁਮਾਇੰਦੇ ਖੜ੍ਹੇ ਕੀਤੇ ਨੇ ਸੀਟਾਂ ਉੱਤੋਂ, ਅੱਜ ਉਹਨਾਂ ਦਾ ਜੇਕਰ ਹਾਲ ਦੇਖ ਲਈਏ ਤਾਂ ਮੋਦੀ ਨੇ ਸ਼ਾਇਦ ਨਹੀਂ ਉਹਨਾਂ ਤੱਕ ਪਹੁੰਚਦਾ ਹੋਣਾ, ਪਰ ਜਿਹੜੇ ਉਹਨਾਂ ਵੋਟਾਂ ਵਿੱਚ ਖੜ੍ਹੇ ਨੇ ਤੇ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦਾ ਦਿਨ ਚੜ੍ਹਦਾ ਕਿਵੇਂ ਆ ਤੇ ਛਿਪਦਾ ਕਿਵੇਂ ਆ। ਇੱਕ ਗੱਜ ਉਹਨਾਂ ਦੇ ਧੌਣ ਉੱਤੇ ਰੱਖੀ ਗਈ ਆ ਮੋਦੀ ਵੱਲੋਂ। ਜੇਕਰ ਆਪਾਂ ਗੱਲ ਕਰੀਏ ਫਰੀਦਕੋਟ ਸੀਟ ਦੀ, ਕਾਫੀ ਹਾਰਡ ਸੀਟ ਮੰਨੀ ਜਾਂਦੀ ਹੈ ਇਹ। ਇੱਥੇ ਭਾਜਪਾ ਵੱਲੋਂ ਹੰਸਰਾਜ ਹੰਸ ਨੂੰ ਟਿਕਟ ਦਿੱਤੀ ਗਈ ਆ। ਹਰ ਵਾਰ ਉਹਦਾ ਘਰੋਂ ਨਿਕਲਣਾ ਮੁਸ਼ਕਲ ਹੁੰਦਾ, ਅੱਗੇ ਪਿੰਡ 'ਚ ਜਾਂਦਾ ਤੇ ਅੱਗੇ ਕਿਸਾਨ ਖੜ੍ਹੇ ਹੁੰਦੇ ਨੇ, ਉਹ ਕਿੱਲ ਨਹੀਂ ਗੱਡਦੇ ਉਹਦੇ ਰਾਹ ਦੇ ਵਿੱਚ, ਇੱਕ ਸਵਾਲ ਜਵਾਬ ਕਰਦੇ ਨੇ, ਪਰ ਸਵਾਲ ਜਵਾਬ ਹੀ ਇੰਨੇ ਤਿੱਖੇ ਨੇ, ਕਿੱਲਾਂ ਜਿੰਨੇ ਤਿੱਖੇ ਨੇ ਕਿ ਉਹਨਾਂ ਨੂੰ ਉਹਦਾ ਜਿਹੜਾ ਆਪਾਂ ਕਹਿ ਦਈਏ ਜਿਸ ਤਰ੍ਹਾਂ ਕਿਸਾਨਾਂ ਦੇ ਲੰਘਣ ਲਈ, ਉਹਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਲਈ ਕਿੱਲ ਗੱਡੇ ਸੀ ਸੜਕਾਂ ਦੇ ਵਿੱਚ, ਤੇ ਉਹੀ ਕਿੱਲ ਬਣ ਕੇ ਅੱਜ ਕਿਸਾਨ ਉਹਨਾਂ ਨੂੰ ਟੱਕਰਦੇ ਨੇ ਲੀਡਰਾਂ ਨੂੰ, ਤੇ ਉਹਨਾਂ ਨੂੰ ਸਵਾਲ ਜਵਾਬ ਨਹੀਂ ਆਉਂਦਾ ਤਾਂ ਉੱਥੋਂ ਭੱਜਦੇ ਨੇ। ਅੱਜ ਇਹੀ ਹੋਇਆ ਫਰੀਦਕੋਟ ਦੇ ਵਿੱਚ, ਜ਼ਿਲ੍ਹਾ ਪ੍ਰਧਾਨ ਆਇਆ ਬੀਜੇਪੀ ਦਾ, ਕਿਸਾਨਾਂ ਵੱਲੋਂ ਸਵਾਲ ਕੀਤੇ ਗਏ, ਸਵਾਲ ਨਾ ਆਇਆ। ਜਦੋਂ ਜ਼ਿਆਦਾ ਕਿਸਾਨ ਇਕੱਠੇ ਹੋਏ ਤੇ ਉਹ ਰੂੜੀਆਂ ਵਿੱਚ ਦੀ ਭੱਜ ਨਿਕਲਿਆ। ਦੇਖੋ ਕੁਦਰਤ ਦੀ ਮਾਰ, ਇੱਕ ਲੀਡਰ ਰੂੜੀਆਂ ਵਿੱਚ ਦੀ ਭੱਜਦਾ ਹੋਇਆ, ਗੋਹੇ ਵਿੱਚ ਦੀ ਮਿੱਧਦਾ ਹੋਇਆ, ਮਗਰ ਕਿਸਾਨ ਨੇ, ਆਖਰ ਫੇਰ ਕਿਸਾਨਾਂ ਨੇ ਘੇਰ ਲਿਆ।
ਅੱਜ ਉਹਨਾਂ ਦੀ ਹਾਲਤ ਵੇਖਣ ਯੋਗ ਆ। ਅੱਜ ਉਹਨਾਂ ਲੋਕਾਂ ਦੀ ਹਾਲਤ ਜਿਹੜੇ 700 ਕਿਸਾਨ ਸ਼ਹੀਦ ਕਰਤਾ ਜਿਨ੍ਹਾਂ ਨੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ, ਅੱਖਾਂ ਕੱਢੀਆਂ ਗਈਆਂ ਨੇ ਸਰਲੇ ਮਾਰ ਮਾਰ ਕੇ, ਗੰਦਾ ਪਾਣੀ ਸਿੱਟਿਆ ਗਿਆ ਕਿਸਾਨਾਂ ਦੇ ਉੱਪਰ। ਅੱਜ ਉਹਨਾਂ ਦੀ ਬਦੌਲਤ ਅੱਜ ਉਹਨਾਂ ਦੇ ਲੀਡਰਾਂ ਦਾ ਇੰਨਾ ਕੁ ਬੁਰਾ ਹਾਲ ਆ ਕਿ ਸ਼ਾਇਦ ਉਹ ਸੋਚਦੇ ਹੋਣ ਕਿ 7 ਜਨਮਾਂ ਦੇ ਵਿੱਚ ਵੀ ਉਹ ਜਿਹੜੀਆਂ ਲੋਕ ਸਭਾ ਜਾਂ ਵਿਧਾਨ ਸਭਾ ਕਿਸੇ ਵੀ ਸੀਟਾਂ ਨੂੰ ਲੈ ਕੇ ਖੜ੍ਹੇ ਹੋਣ ਤੋਂ ਕੰਨੀ ਕਤਰਾਉਣਗੇ। ਹੰਸਰਾਜ ਹੰਸ ਦਾ ਇੰਨਾ ਜ਼ਿਆਦਾ ਬੁਰਾ ਹਾਲ ਆ, ਬੇਸ਼ੱਕ ਉਹ ਬੇਸ਼ਰਮ ਦੀ ਤਰ੍ਹਾਂ ਹੋਇਆ ਫਿਰਦਾ ਗਾ, ਪਰ ਇੱਕ ਕਹਿਣ ਨੂੰ ਉਹਦੇ ਕੋਲੇ ਕੁਝ ਬਚਿਆ ਨਹੀਂ, ਜਾਂ ਆਪਾਂ ਕਹਿ ਦਈਏ ਰੋਣ ਨੂੰ ਉਹਦੇ ਕੋਲੇ ਕੁਝ ਬਚਿਆ ਨਹੀਂ। ਸਭ ਤੋਂ ਵੱਡੀ ਬੰਦੇ ਦੀ ਕਹਿੰਦੇ ਜਦੋਂ ਬੇਇੱਜ਼ਤੀ ਹੁੰਦੀ ਆ ਨਾ, ਉਦੋਂ ਬੰਦਾ ਚਾਹੇ ਕਿੱਡਾ ਵੱਡਾ ਬੰਦਾ ਹੈਗਾ, ਚਾਹੇ ਲੀਡਰ ਆ, MLA ਆ, ਮੁੱਖ ਮੰਤਰੀ ਆ, ਜਦੋਂ ਉਹਦੀ ਕਿਸੇ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਬੇਇੱਜ਼ਤੀ ਹੋ ਜਾਂਦੀ ਆ, ਤਾਂ ਉਹਨੂੰ ਉੱਪਰੋਂ ਥੱਲੇ ਜਦੋਂ ਡਿੱਗਦਾ ਬੰਦਾ ਨਜ਼ਰਾਂ ਦੇ ਵਿੱਚ ਗਿਰ ਜਾਂਦਾ ਗਾ ਤੇ ਉਹਨੂੰ ਉੱਠਣਾ ਬੜਾ ਮੁਸ਼ਕਲ ਹੋ ਜਾਂਦਾ, ਚਾਹੇ ਕਿੱਡਾ ਹੀ ਵੱਡਾ ਤਾਕਤਵਰ ਬੰਦਾ ਹੋਵੇ। ਇਹ ਹਾਲ ਹੁਣ ਭਾਜਪਾ ਵਾਲਿਆਂ ਦਾ ਹੋਇਆ ਪਿਆ ਗਾ ਕਿ ਕਿਵੇਂ ਉਹਨਾਂ ਨੂੰ ਲੀਡਰ ਨੇ, ਪ੍ਰਧਾਨ ਨੇ, MP ਰਹੇ ਨੇ, ਰੂੜੀਆਂ ਵਿੱਚ ਦੀ ਭੱਜਣਾ ਪੈ ਰਿਹਾ। ਇਹ ਹਾਲ ਹੋ ਗਿਆ ਉਹਨਾਂ ਦਾ। ਇਹ ਹਾਲ ਕਰਤਾ ਮੋਦੀ ਨੇ, ਇਹ ਹਾਲ ਕਰਤਾ ਕੁਦਰਤ ਨੇ। ਕਹਿੰਦੇ ਹੁੰਦੇ ਇੱਕ ਹੱਥ ਕਰ ਲਾ ਤੇ ਦੂਜੇ ਹੱਥ ਭਰ ਲਾ। ਇਹ ਤੁਸੀਂ ਕਿਸੇ ਨੂੰ ਟਿੱਚ ਸਮਝਦੇ ਹੋ, ਕਿਸੇ ਨੂੰ ਤੁਸੀਂ ਇੰਜ ਸਮਝਦੇ ਹੋ ਕਿ ਅਸੀਂ ਵੱਡੇ ਆ ਜਾਂ ਸਾਡੇ ਸਟਾਰ ਲੱਗੇ ਨੇ, ਮੈਂ ਹੀ ਵੱਡਾ ਗਾ। ਪਰ ਇੱਥੇ ਕੋਈ ਵੱਡਾ, ਕੋਈ ਉੱਚਾ, ਕੋਈ ਨੀਵਾਂ ਪਰਮਾਤਮਾ ਵਾਸਤੇ ਕੋਈ ਨਹੀਂ। ਸਾਡੀਆਂ ਤੁਹਾਡੀਆਂ ਨਜ਼ਰਾਂ ਵਿੱਚ ਹੋ ਸਕਦਾ ਗਾ, ਪਰ ਜੋ ਪਰਮਾਤਮਾ ਦੀ ਨਜ਼ਰਾਂ ਵਿੱਚ ਸਭ ਇੱਕ ਨੇ, ਬਰਾਬਰ ਨੇ। ਮਨੁੱਖ ਸਾਰਾ ਬਰਾਬਰ ਆ, ਕੋਈ ਜਾਤ ਪਾਤ ਉਹਨਾਂ ਲਈ ਕੋਈ ਨਹੀਂ। ਕਹਿਣ ਦਾ ਭਾਵ ਕਿ ਜੇਕਰ ਤੁਸੀਂ ਕਿਸੇ ਲਈ ਮਾੜੇ ਕੰਮ ਕਰੋਗੇ, ਕਿਸੇ ਲਈ ਤੁਸੀਂ ਮਾੜਾ ਬੀਜੋਗੇ, ਤੇ ਤੁਹਾਨੂੰ ਦੁੱਗਣਾ ਹੋ ਕੇ ਉਹ ਨਿਕਲਣਾ ਪਊਗਾ ਉਹਨਾਂ ਹਾਲਾਤਾਂ ਦੇ ਵਿੱਚੋਂ। ਉਹਨਾਂ ਜਿਹੜੇ ਆਪਾਂ ਦੇਖਦੇ ਹਾਂ ਕਿ ਅੱਜ ਜਿਹੜਾ ਕੈਂਡੀਡੇਟਾਂ ਦਾ ਹਾਲ ਹੋ ਰਿਹਾ, ਜਿਵੇਂ ਹੁਣ ਸਭ ਤੋਂ ਜ਼ਿਆਦਾ ਇਸ ਵੇਲੇ ਦਾ ਵਿਰੋਧ ਦਾ ਸਾਹਮਣਾ ਕਰ ਰਿਹਾ ਹੰਸਰਾਜ ਹੰਸ, ਇੰਨੀ ਕੁ ਉਹਦੀ ਹਾਲਤ ਬੁਰੀ ਲੱਗਦੀ ਆ ਕਿ ਹੋ ਸਕਦਾ ਉਹ ਤੁਰਿਆ ਫਿਰਦਾ ਗਾ, ਇੱਕ ਪਾਰਟੀ ਨੇ ਉਹਨਾਂ ਨੂੰ ਸਜ਼ਾ ਲਾਤੀ, ਉਹਨਾਂ ਦੀ ਮਜਬੂਰੀ ਬਣ ਗਈ ਉਹਦੀ। ਪਰ ਉਹਦਾ ਜੀਣਾ ਇਸ ਤਰ੍ਹਾਂ ਮੁਸ਼ਕਲ ਹੋਇਆ ਪਿਆ। ਕਿਉਂ ਹੋਇਆਗਾ? ਉਹਨਾਂ ਨੇ ਪਹਿਲਾਂ ਕੰਡੇ ਬੀਜੇ ਨੇ, ਕੰਡੇ ਬੀਜੇ ਨੇ ਤੇ ਹੁਣ ਉਹਨਾਂ ਨੂੰ ਚੁਗਣੇ ਪੈ ਰਹੇ ਨੇ। ਤੇ ਅੱਜ ਭਾਜਪਾ ਦਾ ਲੀਡਰ ਆਉਂਦਾਗਾ ਤਾਂ ਤੁਸੀਂ ਦੇਖੋ, ਚਿੱਟੇ ਕੱਪੜੇ ਪਾਏ ਨੇ। ਅੱਜ ਲੀਡਰਾਂ ਨੂੰ ਰੂੜੀਆਂ ਵਿੱਚ ਦੀ ਭੱਜਣਾ ਪੈ ਰਿਹਾ, ਪੁਲਿਸ ਰਾਖੀ ਕਰ ਰਹੀ ਆ, ਪੁਲਿਸ ਰਾਖੀ ਕਰ ਰਹੀ ਆ, ਗੋਹਿਆਂ ਦੇ ਵਿੱਚ ਦੀ ਭੱਜਣਾ ਪੈ ਰਿਹਾ, ਮਗਰ ਮਗਰ ਪੁਲਿਸ ਆ। ਇਹ ਕੁਦਰਤ ਦਾ ਵਰਤਾਰਾ ਗਾ, ਇਹਨੂੰ ਸਮਝਣ ਦੀ ਬਹੁਤ ਜ਼ਰੂਰਤ ਆ। ਕਹਿੰਦੇ ਹੁੰਦੇ ਆ ਕਿ ਜਦੋਂ ਵੀ ਮਾਰ ਪੈਂਦੀ ਆ ਕੁਦਰਤ ਦੀ, ਬੰਦਾ ਉਦੋਂ ਰੱਬ ਰੱਬ ਕਰਦਾ। ਉਸ ਤੋਂ ਪਹਿਲਾਂ ਬੰਦੇ ਦੇ ਹੰਕਾਰ ਦੇ ਅੰਦਰ ਜਿਹੜਾ ਧੌਣ ਦਾ ਕਿੱਲਾ ਗਾ, ਆਪਾਂ ਕਹਿ ਦਈਏ ਕਿਸੇ ਅੰਦਰ ਦੀ ਹੰਕਾਰ ਭਰਿਆ ਹੁੰਦਾ ਗਾ, ਪਰ ਉਹ ਸਮਾਂ ਆਉਣ ਤੇ ਜਦੋਂ ਪਰਮਾਤਮਾ ਉਹ ਕਰਦਾ, ਬੇਸ਼ੱਕ ਉਹ ਆਪਣੇ ਪਿੱਛੇ ਕੀਤੇ ਹੋਏ ਗੁਨਾਹਾਂ ਨੂੰ ਭੁੱਲ ਜਾਵੇ, ਪਰ ਲੋਕ ਤਾਂ ਯਾਦ ਰੱਖਦੇ ਨੇ ਕਿ ਇਹਨੇ ਯਾਰ ਆਹ ਮਾੜੇ ਕੰਮ ਕੀਤੇ ਸੀ, ਉਹਨਾਂ ਮਾੜੇ ਕੰਮਾਂ ਦਾ ਅੱਜ ਇਹਨਾਂ ਨੂੰ ਫਲ ਇਹ ਭੋਗਣਾ ਪੈ ਰਿਹਾ। ਹੰਸਰਾਜ ਹੰਸ ਸੋਚਦਾ ਤਾਂ ਹੋਊਗਾ ਕਿ ਮਾੜੇ ਕੰਮ ਸਾਡੀਆਂ ਸਰਕਾਰਾਂ ਨੇ ਕੀਤੇ ਸੀ, ਕਿਸਾਨਾਂ ਉੱਤੇ ਜਿਹੜਾ ਜ਼ੁਲਮ ਢਾਇਆ ਸੀ, ਅੱਜ ਉਹਦਾ ਖਮਿਆਜ਼ਾ ਜਿਹੜਾ ਹੈਗਾ ਉਹਨੂੰ ਭੁਗਤਣਾ ਪੈ ਰਿਹਾ। ਤੁਸੀਂ ਇਸ ਵੀਡੀਓ ਨੂੰ ਆਪਣੇ ਕਮੈਂਟਾਂ ਰਾਹੀਂ, ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਚੰਗੀ ਲੱਗੀ ਤਾਂ ਆਪਣੇ ਸਿਰਫ ਇੱਕ ਕਮੈਂਟ ਜ਼ਰੂਰ ਲਿਖ ਦਿਓ, ਸਾਨੂੰ ਸੁਝਾਅ ਵੀ ਦਿਓ, ਤੁਹਾਡੇ ਸੁਝਾਵਾਂ ਦੀ ਜ਼ਰੂਰਤ ਵੀ ਰਹਿੰਦੀ ਆ। ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।